ਸਾਈਡ ਦੇਖ ਲੈਣੀ ਆ, ਇੱਧਰ ਜਿਹੜੀ ਸਿਉਣ ਵੱਜੀ ਆ। ਬਾਹਰਲਾ ਪੱਲਾ ਚੱਕਣ ਦੇ ਨਾਲ ਤੁਹਾਡੀ ਪੂਣੀ ਦੀ ਜਿਹੜੀ ਚੌੜਾਈ ਆ ਘੱਟ ਰਹੂਗੀ, ਜ਼ਿਆਦਾ ਨਹੀਂ ਰਹੂਗੀ। ਆਹ ਜਿਹੜੇ ਦੋ ਪਤਲੇ ਪੱਲੇ ਆ, ਪੱਗ ਬੰਨ੍ਹਦੇ ਟਾਈਮ ਇਹ ਥੱਲੇ ਹੋਣੇ ਚਾਹੀਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਪੂਣੀ ਕਰਨੀ ਦੱਸਾਂਗੇ। ਵੀਡੀਓ ਲਗਾਤਾਰ ਆਉਣਗੀਆਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸਾਂਝਾ ਕਰੋ। ਬਾਹਲੇ ਭਰਾ ਕਹਿੰਦੇ ਹੁੰਦੇ ਪੂਣੀ ਦੀ ਵੀਡੀਓ ਜ਼ਰੂਰ ਪਾਇਆ ਕਰੋ। ਸਭ ਤੋਂ ਪਹਿਲਾਂ ਜਦੋਂ ਵੀ ਪੂਣੀ ਕਰਨੀ ਆ, ਇੱਕ ਕੰਨੀ ਦੂਜੇ ਬੰਦੇ ਦੇ ਹੱਥ 'ਚ ਫੜਾ ਕੇ, ਠੀਕ ਆ, ਬੰਨ੍ਹ ਕੇ ਪੂਣੀ ਨਾ ਕਰਿਆ ਕਰੋ। ਬਹੁਤੇ ਭਰਾ ਜਿਹੜੇ ਬੰਨ੍ਹ ਕੇ ਪੂਣੀ ਕਰਦੇ ਆ ਨਾ ਕਿਸੇ ਕੁੰਡੇ ਨਾਲ ਜਾਂ ਉਦਾਂ ਕਿੱਲ ਕੁੱਲ ਨਾਲ, ਉਹ ਪੱਗ ਪਾਟ ਜਾਂਦੀ ਆ। ਤੇ ਇੱਕ ਤਾਂ ਤੁਸੀਂ ਕੀ ਕਰਨਾ, ਇੱਧਰਲੀ ਸਾਈਡ ਦੇਖ ਲੈਣੀ ਆ, ਇੱਧਰ ਜਿਹੜੀ ਸਿਉਣ ਵੱਜੀ ਆ, ਇੱਧਰੋਂ ਸਿਉਣ ਤੋਂ ਫੜ ਲੈਣਾ, ਇੱਧਰ ਦੂਜੀ ਸਾਈਡ ਫੇਰ ਸਿਉਣ ਦੀ ਸੇਧ ਜੀ ਤੋਂ ਫੜ ਲੈਣਾ। ਐਵੇਂ ਦੋਵੇਂ ਪਾਸਿਓਂ ਸੇਧ ਤੋਂ ਫੜ ਕੇ ਕੱਪੜਾ ਪਹਿਲਾਂ ਇੱਕ ਸਾਈਡ ਅੰਦਰ ਮੋੜਨੀ ਆ, ਫਿਰ ਦੂਸਰੀ ਸਾਈਡ, ਦੋਵੇਂ ਸਾਈਡਾਂ ਅੰਦਰ ਮੋੜ ਕੇ ਐਵੇਂ ਇਕੱਠੇ ਕਰਦੇ ਇਹਨਾਂ ਨੂੰ। ਆਹ ਦੇਖੋ, ਨੇੜੇ ਤੋਂ ਦੇਖ ਲਿਓ, ਇਕੱਠੇ ਕਰਦੇ ਐਵੇਂ ਪਿੱਛੇ ਨੂੰ ਹੁੰਦੇ ਜਾਣਾ ਏ। ਪਿੱਛੇ ਨੂੰ ਜਦੋਂ ਹੋਵੋਗੇ ਤੁਸੀਂ, ਸਾਰਾ ਕੱਪੜਾ ਅੰਦਰ ਚਲਿਆ ਜਾਊਗਾ। ਤੇ ਇਹ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਵਾਰ ਖਿੱਚਣਾ ਇਹਨੂੰ ਪੱਗ ਨੂੰ, ਇੱਕ ਵਾਰ ਖਿੱਚ ਕੇ ਸਿੰਪਲ। ਖਿੱਚਣ ਤੋਂ ਬਾਅਦ ਕੀ ਕਰਨਾ, ਪੂਣੀ ਨੂੰ ਇਕੱਠੀ ਕਰਨਾ। ਆਪਾਂ ਅੱਗੇ ਆ ਜਾ, ਪੂਣੀ ਨੂੰ ਇਕੱਠੀ ਕਰਨਾ। ਇਕੱਠੀ ਕਿਸ ਤਰੀਕੇ ਦੇ ਨਾਲ ਕਰਨਾ, ਦੇਖੋ, ਇੱਕ ਇਧਰੋਂ ਪੱਲਾ ਚੱਕ ਲੈਣਾ ਬਾਹਰਲੀ ਸਾਈਡ ਤੋਂ, ਇੱਕ ਇੱਧਰ ਵਾਲੀ ਸਾਈਡ ਤੋਂ, ਜਮਾਂ ਬਾਹਰਲਾ। ਇਹਦੇ ਨਾਲ ਕੀ ਹੋਊਗਾ, ਬਾਹਰਲਾ ਪੱਲਾ ਚੱਕਣ ਦੇ ਨਾਲ ਤੁਹਾਡੀ ਪੂਣੀ ਦੀ ਜਿਹੜੀ ਚੌੜਾਈ ਆ ਘੱਟ ਰਹੂਗੀ, ਜ਼ਿਆਦਾ ਨਹੀਂ ਰਹੂਗੀ, ਪੂਣੀ ਤੁਹਾਡੇ ਗ੍ਰਿਪ ਦੇ ਵਿੱਚ ਰਹੂਗੀ। ਇੱਥੋਂ ਫੜਿਆ ਲੜ, ਫੜ ਕੇ ਹਿਲਾਉਣਾ ਇਹਨੂੰ ਪੂਰਾ, ਹਿਲਾ ਕੇ ਜਿਹੜਾ ਮਟੀਰੀਅਲ ਆ ਥੱਲੇ ਚਲਿਆ ਜਾਊ। ਆਹ ਜਿਹੜੇ ਦੋ ਪਤਲੇ ਪੱਲੇ ਆ, ਪੱਗ ਬੰਨ੍ਹਦੇ ਟਾਈਮ ਇਹ ਥੱਲੇ ਹੋਣੇ ਚਾਹੀਦੇ ਆ। ਇਹ ਤੋਂ ਬਾਅਦ ਚ ਆਪਾਂ ਇਕੱਠਾ ਕਰਕੇ ਲੜ ਅਗਲਾ ਉਸੇ ਕੰਨੀ ਤੋਂ ਲੜ ਫੜਿਆ ਇਸ ਤਰੀਕੇ ਦੇ ਨਾਲ, ਫਿਰ ਅੱਗੇ ਇਕੱਠਾ ਕਰਨਾ। ਤੇ ਇਸੇ ਤਰੀਕੇ ਦੇ ਨਾਲ ਆਪਾਂ ਇਕੱਠੇ ਕਰਦੇ ਜਾਣਾ ਪੱਗ ਨੂੰ। ਬਿਲਕੁਲ ਸੈਂਟਰ ਆ ਗਿਆ ਇੱਥੇ। ਸੈਂਟਰ ਤੇ ਦੇਖੋ ਪੂਣੀ ਦੀ ਚੌੜਾਈ ਕਿੰਨੀ ਕੁ। ਚੌੜਾਈ ਬਾਹਲੀ ਜ਼ਿਆਦਾ ਨਹੀਂ ਰੱਖਣੀ, ਬਸ ਇੰਨੀ ਕੁ ਰੱਖਣੀ ਆ ਸੈਂਟਰ ਦੇ ਵਿੱਚੋਂ। ਕਈ ਵੀਰ ਕੀ ਕਰਦੇ, ਦੋ ਦੋ ਗਿੱਠਾਂ ਦੀ ਪੂਣੀ ਚੌੜਾਈ ਕਰ ਲੈਂਦੇ ਆ। ਇੰਨੀ ਚੌੜੀ ਪੂਣੀ ਆ ਜਦੋਂ ਫਿਰ ਨੋਕ ਤੋਂ ਗ੍ਰਿਪ ਨਹੀਂ ਬਣਦੀ, ਉਹਦੇ ਨਾਲ ਨੋਕ ਵੀ ਨਹੀਂ ਸੈੱਟ ਆਉਂਦੀ ਤੇ ਨਾ ਹੀ ਵਧੀਆ ਤਰੀਕੇ ਨਾਲ ਪੈਂਦਾ, ਨਾ ਹੀ ਸਾਫ਼ ਜੇ ਲੜ ਲਾਉਣੇ ਆ, ਨਾ ਹੀ ਲੜ ਵਧੀਆ ਤਰੀਕੇ ਨਾਲ ਲੱਗਣ। ਲਓ ਜੀ, ਇੱਥੇ ਤੱਕ ਕਰਕੇ ਇਹ ਤੋਂ ਬਾਅਦ ਵਿੱਚ ਇੱਥੇ ਹੱਥ ਪਾ ਕੇ ਅੰਦਰਲੀ ਸਾਈਡ ਉੱਤੋਂ ਦੀ ਦੂਜਾ ਲੜ ਫੜ ਲੈਣਾ। ਇਹ ਇਸ ਤਰੀਕੇ ਦੇ ਨਾਲ ਆਪਾਂ ਗੰਢ ਦੇ ਦੇਣੀ ਆ। ਇਸ ਗੰਢ ਦੇਣ ਦਾ ਫਾਇਦਾ ਕੀ ਹੋਊਗਾ ਤੁਹਾਨੂੰ ਕਿ ਜਦੋਂ ਲਾਸਟ ਦੇ ਉੱਤੇ ਪੱਗ ਬੰਨੋਗੇ, ਤੁਹਾਡੀ ਪੂਣੀ ਆ ਉਹ ਖੁੱਲੂਗੀ ਨਹੀਂ। ਤੇ ਬਾਕੀ ਹੋਰ ਵੀ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਆ। ਵੱਧ ਤੋਂ ਵੱਧ ਅੱਜ ਦੀ ਵੀਡੀਓ ਨੂੰ ਦੋਸਤਾਂ ਮਿੱਤਰਾਂ ਤੱਕ ਸਾਂਝਾ ਕਰੋ। ਜੇ ਤੁਸੀਂ ਵੀ ਬਿਲਕੁਲ ਫ੍ਰੀ ਦਸਤਾਰ ਸਿੱਖਣੀ ਚਾਹੁੰਦੇ ਹੋ ਤਾਂ ਆਪਣੇ ਸਟੋਰ ਦੇ ਉੱਤੇ ਪਿੰਡ ਗਹਿਲ, ਡਿਸਟ੍ਰਿਕਟ ਬਰਨਾਲਾ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਬਿਲਕੁਲ ਫ੍ਰੀ ਦਸਤਾਰ ਸਿੱਖੀ ਜਾਊਗੀ। ਤੇ ਬਾਕੀ ਜੇ ਵਧੀਆ ਵਧੀਆ ਕੱਪੜੇ ਦੇ ਵਿੱਚ ਦਸਤਾਰਾਂ ਖਰੀਦਣੀਆਂ ਚਾਹੁੰਦੇ ਹੋ ਘੈਂਟ ਕੁਆਲਿਟੀ ਦੇ ਵਿੱਚ, ਤਾਂ ਵੀ ਸਾਡੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਨੰਬਰ ਉੱਤੇ ਸਕਰੀਨ ਤੇ ਚੱਲ ਰਿਹਾ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।